ਅੰਮ੍ਰਿਤਸਰ ਵਿੱਚ ਐਕਸਾਈਜ਼ ਵਿਭਾਗ ਵੱਲੋਂ ਆਰ ਕੇ ਗਰੁੱਪ ਦੇ ਸ਼ਰਾਬ ਦੇ ਠੇਕਿਆਂ ਉੱਤੇ ਵੱਡੀ ਕਾਰਵਾਈ ਕਰਦਿਆਂ ਉਹਨਾਂ ਦੇ ਠੇਕੇ ਸੀਲ ਕਰ ਦਿੱਤੇ ਗਏ। ਵਿਭਾਗ ਨੇ ਦੱਸਿਆ ਕਿ ਆਰ ਕੇ ਗਰੁੱਪ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੇਜ ਰਾਹੀਂ ਆਪਣੇ ਬ੍ਰਾਂਡ ਦੀ ਮਸ਼ਹੂਰੀ ਕੀਤੀ ਗਈ ਸੀ, ਜੋ ਐਕਸਾਈਜ਼ ਕਾਨੂੰਨ ਦੀ ਉਲੰਘਣਾ ਹੈ। ਇਸ ਤਹਿਤ ਧਾਰਾ ਤੇਤੀ ਅਧੀਨ ਕਾਰਵਾਈ ਕੀਤੀ ਗਈ। ਦੂਜੇ ਪਾਸੇ ਆਰ ਕੇ ਗਰੁੱਪ ਦੀ ਨੁਮਾਇੰਦਗੀ ਕਰਦੇ ਹੋਏ ਰਾਹੁਲ ਨੇ ਦਾਅਵਾ ਕੀਤਾ ਕਿ ਪੇਜ ਉਹਨਾਂ ਵੱਲੋਂ ਨਹੀਂ ਬਣਾਇਆ ਗਿਆ ਅਤੇ ਉਹਨਾਂ ਨੇ ਪਹਿਲਾਂ ਹੀ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦੇ ਕੇ ਜਾਂਚ ਦੀ ਮੰਗ ਕੀਤੀ ਸੀ। ਰਾਹੁਲ ਨੇ ਇਲਜ਼ਾਮ ਲਗਾਇਆ ਕਿ ਇਹ ਸਭ ਕਾਰਵਾਈ ਉਹਨਾਂ ਉੱਤੇ ਦਬਾਅ ਬਣਾਉਣ ਲਈ ਕੀਤੀ ਜਾ ਰਹੀ ਹੈ। ਉਹਨਾਂ ਦੇ ਅਨੁਸਾਰ ਹਰ ਰੋਜ਼ ਦਾ ਲਗਭਗ ਸੱਠ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਆਰ ਕੇ ਗਰੁੱਪ ਨੇ ਐਲਾਨ ਕੀਤਾ ਹੈ ਕਿ ਉਹ ਐਕਸਾਈਜ਼ ਵਿਭਾਗ ਦੀ ਇਸ ਕਾਰਵਾਈ ਦਾ ਡਟ ਕੇ ਮੁਕਾਬਲਾ ਕਰਨਗੇ ਅਤੇ ਨਿਆਂ ਲਈ ਅਦਾਲਤ ਦਾ ਰੁਖ ਅਖਤਿਆਰ ਕਰਨਗੇ।
ਮੇਰਾ ਨਾਮ ਹਾਂਜੀ ਮੇਰਾ ਨਾਮ ਰਾਹੁਲ ਭੱਲਾ ਜੀ। ਮੈਂ ਆਪਣਾ ਆਰ ਕੇ ਐਂਟਰਪ੍ਰਾਈਜ਼ ਦੇ ਅ, ਵੱਲੋਂ ਤੁਹਾਡੇ ਕੋਲ ਇੱਥੇ ਮਤਲਬ ਆਪਣੇ ਮੁੱਦੇ ਲੈ ਕੇ ਆਇਆ, ਜਿਨ੍ਹਾਂ ਮੁੱਦਿਆਂ ਦੇ ਤਹਿਤ ਸਾਡੇ ਜਿਹੜਾ ਜਿਨ੍ਹਾਂ ਕਰਕੇ ਸਾਡੇ ਠੇਕੇ ਅੱਜ ਬੰਦ ਕੀਤੇ ਗਏ ਆ। ਮੈਂ ਉਹੀ ਅੱਗੇ ਪਹਿਲਾਂ ਵੀ ਤੁਹਾਨੂੰ ਸਾਰੀ ਪ੍ਰੈਸ ਨੂੰ ਇਹ ਬਰੀਫ ਦੇ ਵਿੱਚ ਦੱਸ ਚੁੱਕਾ। ਦੁਬਾਰਾ ਫੇਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਪੁਆਇੰਟ ਦੱਸ ਦਿੰਦਾ ਕਿ ਮੇਜਰ ਗਵਰਨਮੈਂਟ ਵੱਲੋਂ ਜਿਹੜਾ ਮਤਲਬ ਸਾਨੂੰ ਰੇਟ ਲਿਸਟ ਦੇ ਆਧਾਰ ਤੇ ਜਿਹੜੇ ਸਾਨੂੰ ਠੇਕੇ ਇਸ਼ੂ ਕੀਤੇ ਗਏ ਆ, ਅਸੀਂ ਉਹ ਰੇਟ ਲਿਸਟ ਦੇ ਉੱਤੇ ਠੇਕੇ ਵੇਚ, ਸੌਰੀ, ਜਿਹੜੀ ਸ਼ਰਾਬ ਆ ਉਹ ਸੇਲ ਕਰ ਰਹੇ ਹਾਂ। ਠੀਕ ਆ, ਸਾਨੂੰ ਡੀਟੀਸੀ ਗਰਗ ਵੱਲੋਂ ਇਹ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਜਿਹੜੀ ਰੇਟ ਲਿਸਟ ਦੇ ਆਧਾਰ ਤੇ ਆਪਾਂ ਜਿਹੜੇ ਸ਼ਰਾਬ ਦੇ ਅ, ਮਤਲਬ ਕਾਰੋਬਾਰ ਕਰ ਰਹੇ ਆ, ਉਹ ਤੋਂ ਵੱਧ ਰੇਟਾਂ ਤੇ ਜਿਹੜੀ ਸ਼ਰਾਬ ਵੇਚੀ ਜਾਵੇ, ਜਿਹੜੀ ਕਿ ਆਪਾਂ ਨਹੀਂ ਕਰਦੇ। ਜੇ ਆਪਾਂ ਨਹੀਂ ਕਰ ਰਹੇ ਤੇ ਸਾਨੂੰ ਅਨਲੀਗਲ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਸਾਡੇ ਤੇ ਪ੍ਰੈਸ਼ਰ ਕ੍ਰੀਏਟ ਕਰਕੇ ਤੇ ਜਿਹੜਾ ਸਾਨੂੰ ਜਿਹੜੇ ਸਾਡੇ ਗਰੁੱਪ ਜਿਹੜੇ ਆ ਉਹ ਬੰਦ ਕੀਤੇ ਗਏ ਆ। ਜਿਹੜਾ ਅੱਜ ਮੇਜਰ ਅੱਜ ਇਹਨਾਂ ਨੇ ਸਾਡੇ ਦੋ ਗਰੁੱਪ ਬੰਦ ਕੀਤੇ, ਜਿਹੜੇ ਕਿ ਇੱਕ ਫੇਕ ਇੰਸਟਾਗ੍ਰਾਮ ਪੇਜ ਬਣਾਇਆ ਗਿਆ ਕਿਸੇ ਵੱਲੋਂ ਤੇ ਜਿਹਦੇ ਉੱਤੇ ਕਿ ਕੋਈ ਰੇਟ ਲਿਸਟ ਪਾਈ ਗਈ ਜਾਂ ਕੀ ਐਡਵਰਟਾਈਜ਼ਮੈਂਟ ਕੀਤੀ ਗਈ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਪਰ ਜਦੋਂ ਸਾਨੂੰ ਪਤਾ ਲੱਗਾ ਕਿ ਹਾਂਜੀ ਕੋਈ ਫੇਕ ਪੇਜ ਤੁਹਾਡੇ ਵੱਲੋਂ ਬਣਿਆ ਸੀ, ਉਹਦੇ ਬਾਰੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਤੇ ਆਪਣੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਈਮੇਲਸ ਵੀ ਕੀਤੀਆਂ ਤੇ ਆਪਣੇ ਵੱਲੋਂ ਜਿਹੜਾ ਅਸੀਂ ਆਪਣਾ ਲੈਟਰਾਂ ਵੀ ਇਸ਼ੂ ਆਪਾਂ ਨੂੰ ਭੇਜੀਆਂ ਗਈਆਂ ਕਿ ਇਹ ਫੇਕ ਪੇਜ ਬਣਾਇਆ ਗਿਆ ਸਾਡੇ ਸਾਡੀ ਫਰਮ ਵੱਲੋਂ, ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਅੱਛਾ, ਉਸ ਤੋਂ ਬਾਅਦ ਜੇ ਉਹ ਫੇਕ ਪੇਜ ਬਣਾਇਆ ਗਿਆ ਤੇ ਉਹਦੇ ਵਿੱਚ ਉਹਦੇ ਬਿਹਾਫ ਤੇ ਸਾਡਾ ਗਰੁੱਪ ਜਿਹੜਾ ਉਹ ਦੋ ਦਿਨ ਲਈ ਬੰਦ ਕੀਤਾ ਗਿਆ, ਜਦ ਕਿ ਉਹਦੇ ਵਾਸਤੇ ਕੋਈ ਸਾਨੂੰ ਨੋਟਿਸ ਨਹੀਂ ਕੀਤਾ ਗਿਆ, ਕੋਈ ਸਾਨੂੰ ਫਰਮ ਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਕੋਟੇ ਦੀ, ਮੇਨ ਗੱਲ ਆ, ਸਭ ਤੋਂ ਪਹਿਲੀ ਗੱਲ ਆ ਰੇਟਾਂ ਦੀ। ਇਹ ਸਾਰੀ ਲੜਾਈ ਰੇਟਾਂ ਦੀ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਵੱਲੋਂ ਤੇ ਸਾਨੂੰ ਮਾਨਯੋਗ ਸਾਡੇ ਹਰਪਾਲ ਚੀਮਾ ਜੀ, ਜਿਹੜੇ ਸਾਡੇ ਕੀ ਐਕਸਾਈਜ਼ ਮਿਨਿਸਟਰ ਆ, ਉਹਨਾਂ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਪੰਜਾਬ ਦੀ ਕਿ ਆਪਾਂ ਘੱਟ ਰੇਟਾਂ ਤੇ ਜਿਹੜੀ ਆ ਸ਼ਰਾਬ ਵੇਚਾਂਗੇ, ਜਿਹਦੇ ਨਾਲ ਕਿ ਦੋ ਨੰਬਰ ਦੀ ਸ਼ਰਾਬ ਜੋ ਬਾਹਰੋਂ ਹੋਰ ਅਦਰ ਸਟੇਟਾਂ ਤੋਂ ਪੰਜਾਬ 'ਚ ਆ ਕੇ ਵਿਕਰੀ ਹੁੰਦੀ ਆ, ਉਹ ਨਾ ਹੋਵੇ ਤੇ ਸਾਡੇ ਐਕਸਾਈਜ਼ ਡਿਪਾਰਟਮੈਂਟ ਨੂੰ ਤੇ ਜਿਹੜਾ ਸਾਡਾ ਸਾਡੇ ਠੇਕੇਦਾਰ ਆ ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਬੈਨੀਫਿਟ ਮਿਲੇ, ਇਹਦਾ ਜਿਹੜਾ ਲਾਭ ਮਿਲੇ।
ਪੰਜਾਬ ਸਰਕਾਰ ਕਹਿੰਦੀ ਭ੍ਰਸ਼ਟਾਚਾਰ ਖਤਮ ਕਰਾਂਗੇ, ਜੋ ਤੁਹਾਡੇ ਨਾਲ ਅੱਜ ਹੋਇਆ ਕਿਸ ਤਰ੍ਹਾਂ ਵੇਖਦੇ ਹੋ?
ਅਸੀਂ ਤੁਹਾਡੇ ਸਾਹਮਣੇ ਜੋ ਸਾਡੇ ਨਾਲ ਇੱਕ ਫੇਕ ਨਿਊਜ਼ ਆਈ ਆ, ਜਿਹਦੇ ਬਾਰੇ ਸਾਨੂੰ ਇੰਟੀਮੇਟ ਵੀ ਨਹੀਂ ਕੀਤਾ ਗਿਆ, ਸਾਡੇ ਨਾਲ ਇੰਨਾ ਧੱਕਾ ਕੀਤਾ ਗਿਆ ਕਿ ਸਾਡੇ ਦੋ ਗਰੁੱਪ ਜਿਹੜੇ ਆ ਬਿਨਾਂ ਸਾਨੂੰ ਨੋਟਿਸ ਕੀਤਿਆਂ, ਬਿਨਾਂ ਸਾਨੂੰ ਦੱਸਿਆ ਬੰਦ ਕੀਤੇ ਗਏ ਆ। ਤੇ ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਇੱਥੇ ਸਕੌਚ ਬੈਰਲ ਦੇ ਨਾਂ ਤੇ ਵੀ ਪੇਜ ਚੱਲ ਰਹੇ ਆ, ਇੱਥੇ ਕਬੀਲਾ ਦੇ ਨਾਂ ਤੇ ਪੇਜ ਚੱਲ ਰਹੇ ਆ, ਪਿਛਲੇ ਚਾਰ ਚਾਰ ਸਾਲਾਂ ਤੋਂ ਚੱਲੀ ਜਾ ਰਹੇ ਆ। ਉਹਦੇ ਖਿਲਾਫ ਵੀ ਕੰਪਲੇਂਟਾਂ ਕੀਤੀਆਂ ਗਈਆਂ, ਪਰ ਉਹਦੇ ਵਾਸਤੇ ਤੇ ਕਿਸੇ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਅੱਜ ਤੋਂ ਦੋ ਦਿਨ ਪਹਿਲਾਂ ਚਲਾਨ ਕੀਤਾ ਗਿਆ ਜੀ ਬੀਅਰ ਦਾ ਵੀ, ਐਕਸਪਾਇਰੀ ਬੀਅਰ ਇੱਥੇ ਸਾਡੇ ਅੰਮ੍ਰਿਤਸਰ ਚੋਂ ਬਰਾਮਦ ਕੀਤੀ ਗਈ ਹੈ, ਉਹਦੇ ਵਾਸਤੇ ਚਲਾਨ ਕੀਤਾ ਗਿਆ। ਉਹ ਗਰੁੱਪ ਤੇ ਕਿਉਂ ਨਹੀਂ ਬੰਦ ਕੀਤਾ ਗਿਆ ਜੀ? ਅੱਜ ਇੱਕ ਫੇਕ ਪੇਜ ਤੇ ਸਾਡੇ ਤੇ ਇੰਨਾ ਐਕਸ਼ਨ ਕੀਤਾ ਗਿਆ, ਉਹ ਫੇਕ ਪੇਜਾਂ ਤੇ ਜਿਹੜੀਆਂ ਕਿ ਰਿਐਲਿਟੀ ਦੇ ਵਿੱਚ ਐਕਸਪਾਇਰੀ ਬੀਅਰ ਵੇਚਣਾ ਇੱਕ ਕਾਨੂੰਨਨ ਜੁਰਮ ਆ, ਜਿਹਦੇ ਤੇ ਕਾਰਵਾਈ ਹੋਣੀ ਚਾਹੀਦੀ, ਉੱਤੇ ਤੇ ਕੀਤੀ ਨਹੀਂ ਗਈ। ਦੂਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਅੱਜ ਐਕਸਪਾਇਰੀ ਜਿਹੜਾ ਤੇਈ ਚੌਵੀ ਈਅਰ ਸਨ ਦਾ ਜਿਹੜੀ ਸ਼ਰਾਬ ਆ, ਉਹ ਕਿਤੇ ਮਜੀਠੇ ਸਰਕਲ ਚੋਂ ਕੋਈ ਜਿਹੜੀ ਰੀਸੈਂਟਲੀ ਬਰਾਮਦ ਕੀਤੀ ਗਈ ਆ, ਉਹਦਾ ਵੀ ਚਲਾਨ ਕੀਤਾ ਗਿਆ। ਉਹਦੇ ਅਗੇਂਸਟ ਵੀ ਕੋਈ ਮਾਨਯੋਗ ਸਾਡੇ ਡੀਸੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਜੇ ਸਾਡੇ ਤੇ ਕੀਤੀ ਆ ਤੇ ਉਹ ਸਾਨੂੰ ਜਿਹੜੀ ਕੀਤੀ ਗਈ ਆ, ਉਹ ਇੱਕ ਫੇਕ ਪੇਜ ਦੇ ਆਧਾਰ ਤੇ ਸਾਡਾ ਗਰੁੱਪ ਦੋ ਦਿਨ ਲਈ ਬੰਦ ਕੀਤਾ ਗਿਆ।
ਅ-
ਕੀ ਲੱਗਦਾ ਕਿ ਅੱਜ ਅੱਜ
ਅਸੀਂ ਸਾਡਾ ਅਪਰੋਕਸੀਮੇਟਲੀ ਇੱਕ ਗਰੁੱਪ ਦਾ ਕੋਈ ਤੀਹ ਲੱਖ ਦਾ ਨੁਕਸਾਨ ਹੈ ਤੇ ਦੋਵਾਂ ਗਰੁੱਪਾਂ ਦਾ ਸਾਡਾ ਜੇ ਮੰਨ ਕੇ ਚੱਲੀਏ ਕੋਈ ਮੋਟਾ ਮੋਟਾ ਸੱਠ ਲੱਖ ਦੇ ਕਰੀਬ ਸਾਡਾ ਜਿਹੜਾ ਉਹ ਨੁਕਸਾਨ ਕੀਤਾ ਗਿਆ ਜੀ।
ਕਿੰਨਾ ਵਾ ਨੁਕਸਾਨ ਕਿੰਨਾ?
ਕੀ ਲੱਗਦਾ ਕਿ ਸਸਤੀ ਦਾਰੂ ਹੋਈ?
ਜ਼ਿੰਮੇਵਾਰ ਕੌਣ ਜ਼ਿੰਮੇਵਾਰ?
ਇਹਦਾ ਜ਼ਿੰਮੇਵਾਰ ਅਸੀਂ ਹਾਈ ਕੋਰਟ ਵੀ ਜਾਵਾਂਗੇ, ਸੁਪਰੀਮ ਕੋਰਟ ਵੀ ਜਾਵਾਂਗੇ। ਇਹਦਾ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਡੀਸੀ ਸਾਹਿਬ ਨੂੰ ਇਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਜਿੰਨਾ ਵੀ ਨੁਕਸਾਨ ਕਰੋਗੇ, ਇਹਦੀ ਭਰਪਾਈ ਤੁਹਾਨੂੰ ਕਰਨੀ ਪੈਣੀ ਜੇ। ਇਹ ਭਾਵੇਂ ਸਾਨੂੰ ਈਡੀ ਕੋ ਜਾਣਾ ਪਵੇ, ਸਾਨੂੰ ਭਾਵੇਂ ਉੱਤੇ ਸੀਬੀਆਈ ਕੋ ਜਾਣਾ ਪਵੇ, ਸਾਨੂੰ ਭਾਵੇਂ ਵਿਜੀਲੈਂਸ ਕੋ ਜਾਣਾ ਪਵੇ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਦਾ, ਸਾਨੂੰ ਜਿੱਥੇ ਤੱਕ ਵੀ ਜਾਣਾ ਪਿਆ ਅਸੀਂ ਜਾਣ ਲਈ ਤਿਆਰ ਹਾਂ, ਪਰ ਜਿਹੜਾ ਵੀ ਜੇ ਸਾਡੇ ਨਾਲ ਕੋਈ ਵੀ ਧੱਕਾ ਕੀਤਾ ਗਿਆ, ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਅਗਲਾ ਸਟੈਪ ਕੀ ਤੁਹਾਡਾ ਤੇ ਪੰਜਾਬ 'ਚ ਠੇਕੇਦਾਰ ਇਕੱਠੇ ਹੋਣਗੇ?
ਪੰਜਾਬ ਦੇ ਵਿੱਚ ਠੇਕੇਦਾਰ ਵੇਖੋ ਜੀ, ਜਿਹੜੀ ਪਾਲਿਸੀ ਦੇ ਤਹਿਤ ਪੰਜਾਬ ਦੇ ਠੇਕੇਦਾਰਾਂ ਨੂੰ ਆਪਣਾ ਪਾਲਿਸੀ ਦੇ ਤਹਿਤ ਠੇਕੇ ਦਿੱਤੇ ਗਏ ਆ, ਉਸੇ ਪਾਲਿਸੀ ਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਵਿਕਣੀ ਚਾਹੀਦੀ ਆ। ਜੇ ਉਹ ਪਾਲਿਸੀ ਤੋਂ ਸਾਨੂੰ ਕੋਟਾ ਦੇਣ ਦੇ ਵਾਸਤੇ ਜੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਜਾਂ ਸਾਡੇ ਤੋਂ ਕੋਈ ਰੁਪਈਏ ਮੰਗੇ ਜਾਂਦੇ, ਅਸੀਂ ਇੱਕ ਰੁਪਈਆ ਨਾ ਅਸੀਂ ਦੇਵਾਂਗੇ, ਨਾ ਹੀ ਪੰਜਾਬ ਸਰਕਾਰ ਨੂੰ ਬੇਨਤੀ, ਪੰਜਾਬ ਦੇ ਸਾਰੇ ਠੇਕੇਦਾਰਾਂ ਨੂੰ ਬੇਨਤੀ ਕਰਦੇ ਨਾ ਕੋਈ ਹੋਰ ਬੰਦਾ ਦੇਵੇ। ਇਹਦੇ ਵਿੱਚ ਲੜਾਈ ਕਿਸੇ ਦੀ ਨਹੀਂ ਆ, ਡਿਪਾਰਟਮੈਂਟ ਨੂੰ ਸਾਰੀ ਗੱਲ ਦਾ ਪਤਾ ਆ ਕਿਸ ਆਧਾਰ ਤੇ ਤੇ ਕਿਸ ਕਰਕੇ ਲੜਾਈ ਹੋਈ, ਜਾਂ ਜਿਹੜੇ ਇਹ ਜਿਹੜੇ ਗਰੁੱਪ ਬੰਦ ਕੀਤੇ ਗਏ, ਇਹਦੇ ਬਾਰੇ ਡਿਪਾਰਟਮੈਂਟ ਜਿਹੜਾ ਜ਼ਿੰਮੇਵਾਰ ਆ, ਉਹਦੇ ਵਿੱਚ ਸਭ ਤੋਂ ਮੇਜਰ ਜ਼ਿੰਮੇਵਾਰ ਜਿਹੜਾ ਸਾਡਾ ਡੀਸੀ ਗਰਗ ਆ ਜੀ, ਉਹ ਜ਼ਿੰਮੇਵਾਰ ਹੈ।
ਕੀ ਲੱਗਦਾ ਕਿ ਜ- ਦਾਰੂ ਮਹਿੰਗੀ ਹੋਣ ਕਾਰਨ ਜਿਹੜੀ ਅ, ਦੋ ਨੰਬਰ ਦੀ ਦਾਰੂ ਵਿਕਦੀ ਤਾਂ ਕਾਫੀ ਕੰਟਰੋਲ ਹੋਇਆ ਜੀ?
ਜਦੋਂ ਤੋਂ ਸ਼ਰਾਬ ਮਹਿੰਗੀ ਹੋਊਗੀ, ਆਬਵੀਅਸਲੀ ਗੱਲ ਆ, ਦੋ ਨੰਬਰ ਦੀ ਸ਼ਰਾਬ ਦੀ ਕੰਜੰਪਸ਼ਨ ਜਿਹੜੀ ਉਹ ਵਧੂਗੀ, ਇਹਦੇ ਨਾਲ ਸਰਕਾਰ ਦੇ ਮਾਲੀਏ ਨੂੰ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਮਾਨ ਮਾਨ ਸਾਹਿਬ ਨੇ, ਮੈਂ ਫਿਰ ਬੇਨਤੀ ਕਰਦਾ, ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਮਾਨ ਸਾਹਿਬ ਕੋਲ ਜਾ ਕੇ ਵੀ ਆਪਣੀ ਜਿਹੜਾ ਮੁੱਦਾ ਆ ਮਾਨ ਸਾਹਿਬ ਕੋਲ ਜਾ ਕੇ ਵੀ ਰੱਖੂੰਗਾ ਕਿ ਮੁੱਖ ਮੰਤਰੀ ਸਾਹਿਬ ਵੇਖੋ, ਅਸੀਂ ਤੁਹਾਡਾ ਪੰਜਾਬ ਦੇ ਵਿੱਚ ਰੈਵਨਿਊ ਇਕੱਠਾ ਕਰਕੇ ਤੁਹਾਨੂੰ ਦੇ ਰਹੇ ਹਾਂ, ਤੇ ਜਿਹੜਾ ਕਿ ਸਾਡੇ ਵੱਲੋਂ ਸਾਡੀ ਸਾਡੀ ਫਰਮ ਨੂੰ ਇੱਕ ਇੰਸਟਾਗ੍ਰਾਮ ਦੇ ਪੇਜ ਦੇ ਉੱਤੋਂ ਜਿਹੜਾ ਕਿ ਇੱਕ ਫੇਕ ਪੇਜ ਬਣਾਇਆ ਗਿਆ ਤੇ ਸਾਡੇ ਫਰਮ ਨੂੰ ਜਿਹੜਾ ਲੱਖਾਂ ਰੁਪਈਆਂ ਦਾ ਘਾਟਾ ਕੀਤਾ ਗਿਆ, ਇਹਦਾ ਸ਼ਰੇਆਮ ਜ਼ਿੰਮੇਵਾਰ ਡੀਸੀ ਗਰਗ ਆ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਾਰਵਾਈਆਂ ਕੀਤੀਆਂ ਗਈਆਂ ਸੀ, ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਬਦਲਿਆ ਗਿਆ। ਜਦੋਂ ਇਹ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਫਸਦੇ ਆ, ਉਦੋਂ ਇਹਨਾਂ ਨੂੰ ਜਿਹੜਾ ਮਤਲਬ ਬਾਹਰ ਕੀਤਾ ਜਾਂਦਾ ਹੈ। ਤੇ ਹੁਣ ਦੁਬਾਰਾ ਫਿਰ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਠੇਕੇਦਾਰਾਂ ਦਾ ਹੱਕ ਨਾ ਚੋਇਆ ਜਾਵੇ ਤੇ ਉਹਨਾਂ ਨੂੰ ਕਾਰੋਬਾਰ ਦਿੱਤਾ ਤੇ ਕਾਰੋਬਾਰ ਕਰਨ ਦਿੱਤਾ ਜਾਵੇ।
ਠੀਕ।
ਤੁਹਾਡਾ ਅਗਲਾ
ਸਾਡਾ ਅਗਲਾ ਸਟੈਪ ਆਪਾਂ ਸਾਰੀ ਫਰਮ ਨਾਲ ਗੱਲ ਕਰਾਂਗੇ। ਜੇ ਸਾਡੇ ਨਾਲ ਫੇਰ ਸਰਕਾਰ ਧੱਕਾ ਕਰਦੀ ਹੈ ਤੇ ਆਪਾਂ ਅਗਲਾ ਸਟੈਪ ਦੁਬਾਰਾ ਫੇਰ ਇੱਕ ਵੱਡੀ ਕਾਨਫਰੰਸ ਕਰਾਂਗੇ, ਤੇ ਜਾਂ ਸਾਨੂੰ ਜੇ ਕੋਈ ਰੋਡ ਬਲੌਕ ਕਰਨੇ ਪਏ ਜਾਂ ਕੁਝ ਵੀ ਕਰਨਾ ਪਿਆ, ਆਪਣੇ ਧਰਨੇ ਦੇਵਾਂਗੇ, ਤੇ ਜਿਹਦਾ ਕਿ ਸਾਨੂੰ ਇਨਸਾਫ ਦਿੱਤਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਕਾਨਫਰੰਸਾਂ ਵੀ ਚੱਲਦੀਆਂ ਰਹਿਣਗੀਆਂ, ਇਹ ਸਾਰਾ ਕੁਝ ਚੱਲਦਾ ਰਹੂਗਾ।
ਹਾਂਜੀ, ਮਸਲਾ ਦੇਖ ਲਿਆ ਵੀਰ ਨੇ, ਗੋਪੀ ਸਰ ਦੱਸੀ ਤਾਂ ਮਸਲਾ ਕੀ ਹੈ ਜੀ ਕਿ ਕਿਵੇਂ ਅ, ਮਹਿਕਮਾ ਪ੍ਰੈਸ਼ਰਸ ਕਰ ਰਿਹਾ ਵੀ ਰੇਟ ਵਧਾਉਣ ਲਈ। ਹੁਣ ਤੁਸੀਂ ਪੇਜ ਦੀ ਗੱਲ ਕੀਤੀ ਆ, ਮੈਂ ਡਿਪਾਰਟਮੈਂਟ ਉਹਨਾਂ ਪੇਜ ਦੀ ਗੱਲ ਕੀਤੀ ਹੈ ਨਾ ਵੀ ਪੇਜ ਕਰਕੇ ਬੰਦ ਕੀਤਾ ਵਾ। ਤੁਸੀਂ ਵੀ ਸ਼ਾਇਦ ਕੁਝ ਪੁੱਟ ਅਪ ਕੀਤਾ ਸੀਗਾ ਤੇ ਸ਼ਾਇਦ ਆਪਣੀ ਰਿਕਾਰਡਿੰਗ ਚੈੱਕ ਕਰ ਲਿਓ ਤੇ ਉਹਨਾਂ ਕੋਲ ਜਵਾਬ ਹੈ ਨਹੀਂ ਸੀਗਾ ਵੀ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ। ਜਦ ਮਹਿਕਮੇ ਨੂੰ ਨਹੀਂ ਪਤਾ ਕਿ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ ਤੇ ਉਹ ਠੇਕੇ ਬੰਦ ਕਰਤੇ ਨੇ ਉਸ ਬਿਹਾਫ ਤੇ, ਕੀ ਜਾਇਜ਼ ਆ?
ਐਕਸਾਈਜ਼ ਵਿਭਾਗ
ਮੁਰਦਾਬਾਦ, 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 ਮੁਰਦਾਬਾਦ।
ਇੱਥੇ ਤੇਰਾਂ ਨੇ।
ਫਰਮ ਕਿਹੜੀ?
ਇਹ ਪਹਿਲਾ ਹੋਇਆ।
ਇਹ ਕਿਹੜੀ ਫਰਮ ਤੇ?
ਆਰ ਕੇ ਐਂਟਰਪ੍ਰਾਈਜ਼।
ਉਹ ਕਹਿੰਦਾ ਧੱਕਾ ਕੀਤਾ ਜਾ ਰਿਹਾ ਜੀ ਸਾਡੇ ਨਾਲ ਜੀ।
ਸਾਰੇ ਇਦਾਂ ਹੀ ਕਹਿੰਦੇ ਆ, ਧੱਕਾ ਕੀਤਾ ਜਾ ਰਿਹਾ।
ਪੇਜ ਹੈ, ਉਸ ਨੂੰ ਵੈਰੀਫਾਈ ਕੀਤਾ ਗਿਆ ਸੀ? ਜੋ ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਸ ਨੂੰ
ਵੈਰੀਫਾਈ ਕਰਨ ਤੋਂ ਬਾਅਦ ਹੀ ਕੀਤਾ ਗਿਆ ਹੋਏਗਾ ਨਾ, ਜੋ ਵੀ ਕੀਤਾ ਹੋਏਗਾ। ਉਸ ਤੋਂ ਪਹਿਲੇ ਤਾਂ ਨਹੀਂ।
ਕਿਹਦੇ ਆਰ ਕੇ ਵੱਲੋਂ ਚਲਾਇਆ ਜਾ ਰਿਹਾ ਪੇਜ?
ਸਰ, ਇਹ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਸੀਲ ਕੀਤਾ ਜਾ ਰਿਹਾ?
ਕਿਹੜੀ ਧਾਰਾ ਹੁੰਦੀ ਹੈ? ਛੱਤੀ ਦੇ ਵਿੱਚ। ਠੀਕ ਹੈ।
ਮੈਂ ਗੁਰਵਿੰਦਰ, ਕਿਹੜੀ ਫਰਮ? ਆਰ ਕੇ ਐਂਟਰਪ੍ਰਾਈਜ਼ਸ ਤੋਂ। ਇੱਥੇ ਰਣਜੀਤ ਐਵਨਿਊ ਸਰਕਲ ਵੇਚਦੇ ਆ। ਮਸਲਾ ਕੁਛ ਨਹੀਂਗਾ, ਮਸਲਾ ਤੇ ਛੋਟਾ ਜਿਹਾ ਇਹਨਾਂ ਨੇ ਸਾਡੇ ਸਿਰ ਪਾਇਆ ਹੈ, ਮਸਲਾ ਕੁਛ ਨਹੀਂਗਾ। ਮਸਲਾ ਇਹ ਹੈ ਵੀ ਇਹਨਾਂ ਨੇ ਇੱਕ ਪੇਜ ਵੇਖਿਆ ਵੀ ਆਰ ਕੇ ਐਂਟਰਪ੍ਰਾਈਜ਼ਸ ਤੇ।
ਇਹਨਾਂ ਕੋਲ ਕੋਈ ਐਪਲੀਕੇਸ਼ਨ ਆਈ ਹੈ ਕਿ?
ਚਲੋ ਇੱਕ ਹੀ ਗੱਲ ਹੈ, ਹਾਂਜੀ, ਕੋਈ ਪੇਜ ਬਣਿਆ ਸੀ ਆਰ ਕੇ ਦੇ ਨਾਂ ਤੇ, ਉਹਦੇ ਤੇ ਇੰਸਟਾ ਤੇ, ਉਹਦੇ ਤੇ ਉਹਨਾਂ ਨੇ ਵੀ ਤੁਸੀਂ ਇਹਨੂੰ ਐਡਵਰਟਾਈਜ਼ ਕਰ ਰਹੇ ਹੋ ਬ੍ਰਾਂਡ ਨੂੰ। ਇਹਨਾਂ ਨੇ ਸਾਨੂੰ ਬੁਲਾਇਆ ਉੱਥੇ ਜਲੰਧਰ, ਅਸੀਂ ਗਏ, ਅਸੀਂ ਆਪਦੇ ਬਾਰੋਂ ਕਿਹਾ ਵੀ ਇਹਦੇ ਲਈ ਸਾਨੂੰ ਟਾਈਮ ਦਿੱਤਾ ਜਾਏ, ਕਿਉਂਕਿ ਸਾਡਾ ਨਹੀਂਗਾ ਵੀ ਪੇਜ ਤੇ ਕੋਈ ਵੀ ਅੱਜਕੱਲ ਬਣਾ ਸਕਦਾ। ਉਹਦੇ ਬਿਹਾਫ ਤੇ ਇਹਨਾਂ ਨੇ ਜੀ ਸਾਡੇ ਤੋਂ ਧੱਕਾ ਕੀਤਾ ਹੈ। ਕੋਈ ਵੈਰੀ ਕੋਈ ਵੈਰੀਫਿਕੇਸ਼ਨ ਨਹੀਂ, ਨਹੀਂ ਸਾਡਾ ਨਹੀਂਗਾ, ਕੋਈ ਵੈਰੀਫਾਈ ਨਹੀਂ ਕੀਤਾ। ਅਸੀਂ ਤੇ ਉਹਦੇ ਤੇ ਕੰਪਲੇਂਟ ਵੀ ਕੀਤੀ ਹੈ।
ਪੁਲਿਸ ਉਹਦੇ ਖਿਲਾਫ ਕਾਰਵਾਈ ਕਰਨਾ, ਉਹਦੇ ਖਿਲਾਫ ਪੁਲਿਸ ਕੰਪਲੇਂਟ ਆਲਰੇਡੀ ਦਿੱਤੀ ਹੋਈ ਹੈ ਕਿ ਵੈਰੀਫਾਈ ਕੀਤਾ ਜਾਵੇ।
ਹਾਂਜੀ।
ਤੇ ਕਿੰਨੇ ਕਿੰਨੇ ਠੇਕੇ ਤੁਹਾਡੇ ਸੀ ਹੋਏ?
ਹਾਂਜੀ ਭਾਈ, ਆਪਣਾ ਨਾਮ ਦੱਸ।
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ ਆਰ ਕੇ ਐਂਟਰਪ੍ਰਾਈਜ਼ ਤੋਂ ਹਾਂ ਜੀ। ਅੱਜ ਅੰਮ੍ਰਿਤਸਰ ਦੀ ਐਕਸਾਈਜ਼ ਵਿਭਾਗ ਵੱਲੋਂ ਜੀ ਸਾਡਾ ਆਰ ਕੇ ਐਂਟਰਪ੍ਰਾਈਜ਼ ਜਿਹੜਾ ਠੇਕਾ ਜੀ, ਉਹਨੂੰ ਬਿਨਾਂ ਇੱਕ ਜੀ ਕੋਈ ਸੋਲਿਡ ਪ੍ਰੂਫ ਤੋਂ ਬਹਾਨਾ ਬਣਾ ਕੇ ਸਾਨੂੰ ਪ੍ਰੈਸ਼ਰਾਈਜ਼ ਕਰਕੇ, ਪ੍ਰੈਸ਼ਰਾਈਜ਼ ਮਸਲਾ ਇਹ ਹੈ ਜੀ ਵੀ ਸਾਡੇ ਇਸ ਗਰੁੱਪ ਦੇ ਵਿੱਚ ਜੋ ਸਰਕਾਰ ਵੱਲੋਂ ਸਰਕਾਰੀ ਰੇਟ ਆ, ਜੋ ਸਰਕਾਰੀ ਰੇਟ ਆ ਨਿਰਧਾਰਤ ਕੀਤੇ ਗਏ, ਉਸ ਰੇਟ ਤੇ ਅਸੀਂ ਦਾਰੂ ਵੇਚ ਰਹੇ ਹਾਂ ਜੀ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਡੀਸੀ ਗਰਗ ਸਾਹਿਬ ਵੱਲੋਂ ਵੀ ਤੁਸੀਂ ਜਿਹੜੀ ਇਹ ਸ਼ਰਾਬ ਜਿਹੜੀ ਆ, ਜਿੱਦਾਂ ਦੂਜੇ ਠੇਕੇਦਾਰ ਲੋਕਾਂ ਨੂੰ ਲੁੱਟ ਰਹੇ, ਤੁਸੀਂ ਵੀ ਲੁੱਟੋ ਜੀ। ਸਾਨੂੰ ਕੱਲ ਵੀ ਦਫ਼ਤਰ ਬੁਲਾਇਆ ਗਿਆ ਜੀ, ਸਾਡੇ ਜਿਹੜੇ ਓਨਰ ਆ, ਸਾਡੇ ਮੇਨ ਬੰਦੇ ਸਾਰੇ ਦ- ਜਲੰਧਰ ਗਏ ਸੀ। ਸਾਨੂੰ ਇਹੀ ਪ੍ਰੈਸ਼ਰਾਈਜ਼ ਬਾਰ-ਬਾਰ ਕੀਤਾ ਜਾ ਰਿਹਾ ਵੀ ਤੁਸੀਂ ਰੇਟ ਵਧਾਓ। ਰੇਟ ਵਧਾਉਣ ਦਾ ਫਿਰ ਇਹਨਾਂ ਨੇ ਇੱਕ ਛੋਟਾ ਜਿਹਾ ਬਹਾਨਾ ਲੱਭ ਕੇ ਸਾਡੇ ਅੱਜ ਜਿਹੜਾ ਠੇਕਾ ਜਿਹੜਾ ਹੈ, ਇਹਨੂੰ ਸੀਲ ਕਰਤਾ ਗਰੁੱਪ ਨੂੰ। ਦੱਸੋ ਜੀ, ਅਸੀਂ ਉਹਦੇ ਬਾਰੇ ਜਿਹੜਾ ਕਹਿੰਦੇ ਇਹਨਾਂ ਕੋਲ ਇੱਕ ਪ੍ਰੂਫ ਹੈ ਵੀ ਪੇਜ ਜਿਹੜਾ ਜੀ ਇਹਨਾਂ ਨੇ ਪੇਜ ਬਣਾਇਆ ਸੀ, ਪੇਜ ਤੇ ਸੱਠ ਲੱਖ ਰੁਪਏ ਦਾ ਸਾਨੂੰ ਫਾਈਨ ਪਾਤਾ ਜੀ। ਇੱਕ ਦਿਨ ਦੇ ਵਿੱਚ ਸਾਡੀ, ਅੱਜ ਤੋਂ ਦੋ ਦਿਨ ਦੇ ਵਿੱਚ ਸੱਠ ਲੱਖ ਦਾ ਨੁਕਸਾਨ ਸਾਡਾ ਕੀਤਾ।
ਭਾਜੀ, ਤੁਹਾਨੂੰ ਰੇਟ ਵਧਾਉਣ ਦਾ ਉਹਨਾਂ ਨੂੰ ਕੀ ਫਾਇਦਾ ਡਿਪਾਰਟਮੈਂਟ ਨੂੰ?
ਲੁੱਟੋ ਜੀ ਲੋਕਾਂ ਨੂੰ, ਕਹਿੰਦੇ ਲੁੱਟੋ ਲੋਕਾਂ ਨੂੰ ਜੀ।
ਪਰ ਉਹਨਾਂ ਨੂੰ ਕੀ ਬੈਨੀਫਿਟ? ਕੋਈ
ਇਹੀ ਹੈ ਨਾ ਵੀ ਲੁੱਟੋ ਜੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਹੈ ਜੀ ਉੱਤੋਂ ਜਿਹੜੇ ਕਿ ਸਾਡੇ ਜੀ, ਸਿਰਫ ਸਾਡੇ ਆਰ ਕੇ ਐਂਟਰਪ੍ਰਾਈਜ਼ ਕਿਸੇ ਨੇ ਜੀ,
ਕਿਸੇ ਨੂੰ ਨਹੀਂ ਕਿਹਾ, ਸਿਰਫ ਤੁਹਾਡੇ ਕਿਸੇ ਦਾ ਹੋਰ ਨਹੀਂ ਨਾ ਆਇਆ ਕੋਈ? ਕਿਸੇ ਦੀ ਕਿਵੇਂ ਤੁਸੀਂ ਜ਼ਿਆਦਾ ਲੁੱਟੋ ਉਹਨਾਂ
ਹਾਂ ਬਸ ਜੀ।
ਬਾਕੀ ਸਾਰਿਆਂ ਦੇ ਰੇਟ ਸਸਤੀ ਸ਼ਰਾਬ ਤੁਸੀਂ ਦੇ ਰਹੇ ਜੀ?
ਹਾਂਜੀ।
ਇਹ ਤੁਸੀਂ ਹੁਣ ਹੀ ਦਿੰਦੇ ਪਏ ਜੇ, ਪਹਿਲਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲੇ ਜਾਂ ਉਸ ਤੋਂ
ਨਹੀਂ ਜੀ, ਪਹਿ- ਪਹਿਲੇ ਸਾਲ ਸਰਕਾਰ ਨੇ ਕੋਈ ਸਰਕਾਰੀ ਰੇਟ ਨਹੀਂ ਸੀ ਨਿਰਧਾਰਤ ਕੀਤੇ। ਇਸ ਸਾਲ ਉਹਨਾਂ ਨੇ ਸਾਨੂੰ ਕਿਹਾ ਜੀ ਸਰਕਾਰੀ ਰੇਟ ਇਹ, ਤੁਸੀਂ ਸਰਕਾਰ ਤੇ ਰੇਟ ਵੇਚ ਸਕਦੇ।
ਸਰਕਾਰੀ ਸੇ ਪਹਿਲੇ ਸਰਕਾਰੀ ਗਏ ਆ ਸਾਰੇ।
ਇਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਪਹਿਲਾਂ ਬਾਕੀ ਠੇਕੇ ਵਾਲੇ ਲੁੱਟਦੇ ਸੀ ਲੋਕਾਂ ਨੂੰ, ਤੁਸੀਂ ਪਹਿਲੇ ਲੁੱਟਦੇ ਸੀ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਤੇ ਪੈਲਸਾਂ ਵਿੱਚ ਵੀ ਅਸੀਂ ਸਰਕਾਰੀ ਰੇਟ ਵੇਚਦੇ ਰਹੇ ਹਾਂ ਜੀ, ਸਾਡੇ ਕੋਲ ਪ੍ਰੂਫ ਹੈਗੇ ਸਾਰੇ। ਸਾਨੂੰ ਤੇ ਬਾਰ-ਬਾਰ ਪ੍ਰੈਸ਼ਰਾਈਜ਼ ਸਾਨੂੰ ਇਹ ਕੀਤਾ ਜਾਂਦਾ ਹੈ ਵੀ ਇਦਾਂ ਧੱਕਾ ਨਹੀਂ ਚਾਹੀਦਾ, ਸਾਡੇ ਰੁਜ਼ਗਾਰ ਹੈ ਜੀ, ਅਸੀਂ ਨੌਕਰੀ ਕਰਨੇ ਆ। ਸਾਡੇ ਆ ਪੰਜਾਹ ਸੇਲਮੈਨ ਅੱਜ ਬੇਰੁਜ਼ਗਾਰ ਕਰਤੇ ਆ, ਸੱਠ ਲੱਖ ਰੁਪਏ ਦਾ ਸਾਡੀ ਫਰਮ ਦਾ ਨੁਕਸਾਨ ਕਰਤਾ। ਇਹਨਾਂ ਧੱਕਾ ਚਾਹੀਦਾ ਨਹੀਂ ਹੈ ਜੀ। ਪੋਲੀਟੀਕਲ ਪ੍ਰੈਸ਼ਰ ਹੈ ਤੇ ਡਿਪਾਰਟਮੈਂਟ ਸਾਰਾ ਵੇਖੋ ਜੀ ਆਣ ਕੇ ਧੱਕਾ ਕਰਦਾ ਪਿਆ, ਸੀਲ ਕਰਦਾ ਪਿਆ। ਅਸੀਂ ਕਹਿੰਦੇ ਪਏ ਆ ਜੀ ਇਹ ਤਕਰੀਬਨ ਤੇਰਾਂ ਠੇਕੇ ਰਣਜੀਤ ਐਵਨਿਊ ਤੇ ਆ ਜੀ, ਤੇ ਜਿਹੜਾ ਹਯਾਤ ਗਰੁੱਪ ਆ ਕੋਈ ਪੈਂਤੀ ਠੇਕੇ ਉਧਰ ਸੀਲ ਕਰਤੇ ਆ।
ਟੋਟਲ ਕਿੰਨੇ ਠੇਕੇ ਹੋਏ?
ਟੋਟਲ ਪੈਂਤੀ ਤੇ ਤੇਰਾਂ, ਅੜਤਾਲੀ ਠੇਕੇ ਜੀ।
ਸਰਕਾਰ ਨੂੰ ਤੋਂ ਕਿੰਨਾ ਨੁਕਸਾਨ ਅੜਤਾਲੀ ਠੇਕੇ ਦਾ ਕਿੰਨਾ ਨੁਕਸਾਨ ਹੋ ਗਿਆ?
ਨੀਅਰ ਅਬਾਊਟ ਸੱਠ ਲੱਖ ਰੁਪਏ ਜੀ।
ਡੇਲੀ?
ਹਾਂਜੀ ਹਾਂਜੀ, ਇੱਕ ਦਿਨ ਦੀ ਜਿਹੜੀ ਸਾਡੇ ਫੀਸ ਦੀ ਰੈਵਨਿਊ ਪਾ ਕੇ। ਇਹਦੇ ਵਿੱਚ ਜੋ ਬਿਲਕੁਲ ਹੈ ਜੀ ਸਰਕਾਰੀ ਰੇਟ ਹੈ ਜਿਹੜਾ, ਸਾਨੂੰ ਸਿਰਫ ਇਹੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਾਰ-ਬਾਰ। ਜਿਹੜੇ ਡੀਸੀ ਗਰਗ ਸਾਹਿਬ ਨੇ ਸਾਨੂੰ ਬਾਰ-ਬਾਰ, ਸਾਡੇ ਜਿਹੜੇ ਮੇਨ ਮਾਲਕ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਰੇਟ ਵਧਾਓ। ਨਾ ਵਧਾਉਣ ਦੀ ਸਜ਼ਾ ਸਾਨੂੰ ਸੱਠ ਲੱਖ ਰੁਪਈਆ ਮਤਲਬ।
ਹੁਣ ਜਿਹੜਾ ਤੁਹਾਡਾ ਸਾਈਬਰ ਬਣਿਆ ਪੇਜ ਬਣਿਆ, ਉਹਦੀ ਸਾਈਬਰ ਸੈੱਲ ਤੋਂ ਕਰਾਓਗੇ ਜੀ ਇਹਦੀ inquiry?
ਅਸੀਂ ਆਪ- ਉਹਦੇ ਬਾਰੇ ਅਸੀਂ ਆਲਰੇਡੀ ਜਿਹੜੀ ਹੈ ਕੰਪਲੇਂਟ ਦੇ ਪਾ ਚੁੱਕੇ ਹਾਂ ਜੀ, ਪਰ ਉਹਦੇ ਨਾ ਵੇਟ ਕਰਨ ਤੋਂ ਬਿਨਾਂ ਹੀ ਸਾਡੇ ਤੇ ਕਾਰਵਾਈ ਕੀਤੀ ਗਈ।
ਸਾਈਬਰ ਸੈੱਲ ਨੇ ਕੀ ਕੀਤਾ ਉਹਦੇ ਬਾਰੇ?
ਇਹ ਪਹਿਲਾਂ ਜੀ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਵੀ ਪਹਿਲਾਂ ਇਹ ਜਿਹੜੇ ਪੇਜ ਚੱਲਦੇ ਰਹੇ ਆ ਜੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਵੀ ਵੈਰੀਫਾਈ ਕੀਤਾ ਜਾਵੇ, ਤੇ ਪਹਿਲਾਂ ਵੀ ਪੇਜ
ਕਿੰਨੀ ਦੇਰ ਤੋਂ ਪੇਜ ਚੱਲ ਰਿਹਾ ਤੁਹਾਡਾ?
ਪਤਾ ਹੀ ਨਹੀਂ ਉਹਦੇ ਬਾਰੇ, ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਅਸੀਂ ਤਾਂ ਉਹਦੇ ਬਾਰੇ ਕੰਪਲੇਂਟ ਦਿੱਤੀ ਚੁੱਕੇ ਹਾਂ।
ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋਇਆ?
ਇਹ ਭਾਜੀ ਤਿੰਨ ਚਾਰ ਦਿਨ ਤੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਲੁੱਟੋ ਲੋਕਾਂ ਨੂੰ, ਲੁੱਟੋ। ਬਸ ਇਹ ਜ- ਇਹ ਜਿਹੜੀ ਸਾਨੂੰ ਸੱਠ ਲੱਖ ਦੀ ਸਜ਼ਾ ਮਿਲੀ ਹੈ, ਜਨਤਾ ਨੂੰ ਨਾ ਲੁੱਟਣ ਦਾ ਸਾਨੂੰ ਇਹ ਮਿਲੀ ਹੈ ਜੀ।
ਮੰਨਦੇ ਹੋ ਕਿ ਜੇ ਉਹ ਪੇਜ ਦੇ ਵਿੱਚ ਕੋਈ ਵਾਇਲੇਸ਼ਨ ਸੀ ਕਿ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ?
ਚਾਹੀਦੀ ਸੀ ਜੀ, ਚਾਹੀਦੀ ਸੀ ਬਿਲਕੁਲ ਜੀ।
ਵੱਲੋਂ ਕਿਹੜੇ ਸਟੈਪ ਚੁੱਕੇ ਜਾਣਗੇ ਹੁਣ ਅੱਗੇ ਫਰਦਰ ਕੀ?
ਅਸੀਂ ਕਾਨੂੰਨੀ ਲੜਾਈ ਲੜਾਂਗੇ ਜੀ, ਜੋ ਸਾਨੂੰ ਸਰਕਾਰੀ ਰੇਟ ਤੇ ਆਪਾਂ ਸੇਲ ਕਰ ਸਕਦੇ ਹਾਂ ਜੀ, ਉਹਦੇ ਬਾਰੇ ਆਪਾਂ ਕੋਰਟ 'ਤੇ ਜਾਵਾਂਗੇ। ਮਾਨਯੋਗ ਕੋਰਟ ਤੇ ਸਾਨੂੰ ਯਕੀਨ ਹੈ, ਸੀਨੀਅਰ ਅਫਸਰ ਹੈ ਸਾਰੇ ਜੀ।
ਤੁਸੀਂ ਹੁਣ ਸ਼ਰਾਬ ਕਿੱਦਾਂ ਪੀਣਗੇ ਜੇ?
ਮੈਂ ਤਾਂ ਭਾਜੀ ਇਹ ਇਹ ਵੇਖੋ ਜੀ, ਤੁਸੀਂ ਸਾਡੇ ਸਾਰੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਭਾਈਚਾਰ ਇਕੱਠੇ ਹੋਏ ਜੀ, ਤੁਹਾਨੂੰ ਵੀ ਦੱਸੋ ਵੀ ਇੱਥੇ ਵਿੱਚੋਂ ਜੇ ਸਰਕਾਰੀ ਰੇਟ ਤੇ ਪਬਲਿਕ ਨੂੰ ਦਾਰੂ ਵੇਚੀ ਤੇ ਇਹਦੇ ਵਿੱਚ ਕੋਈ ਨੁਕਸਾਨ ਹੋਇਆ ਜੀ? ਜਦੋਂ ਸਾਨੂੰ ਨਹੀਂ ਕੋਈ ਨੁਕਸਾਨ ਹੋ ਰਿਹਾ ਤੇ ਫਿਰ ਇਹਦੇ ਵਿੱਚ ਸਰਕਾਰ ਨੂੰ ਤੇ ਕਾਹਦਾ, ਵਿਭਾਗ ਨੂੰ, ਐਕਸਾਈਜ਼ ਵਿਭਾਗ ਨੂੰ ਕੀ ਉਹਦੇ ਵਿੱਚ ਦੱਸੋ ਜੀ?
ਬੜੇ ਖੁਸ਼ ਹੈ ਜੀ, ਦਾਰੂ ਸਸਤੀ ਮਿਲਦੀ ਹੈ ਜੀ।
ਤੇ ਭਾਜੀ ਸ- ਸਸਤੀ ਦੀ ਸਾਨੂੰ ਸਜ਼ਾ ਮਿਲ ਗਈ ਜੀ, ਸੱਠ ਲੱਖ ਰੁਪਈਆ ਸਾਡਾ ਨੁਕਸਾਨ ਕਰਤਾ।
ਸਰਕਾਰ ਨੂੰ ਘਾਟਾ ਬਹੁਤ ਚਾਹੀਦਾ।
ਸਰਕਾਰ ਨੇ ਵੈਸੇ ਤਾਂ ਸਰਕਾਰ ਗੜੀ, ਅਸੀਂ ਤਾਂ ਸੀਐਮ ਸਾਹਿਬ ਨੂੰ ਮੰਗ ਕਰਦੇ ਆ ਵੀ ਤੁਸੀਂ ਹਰ ਥਾਂ ਕਹਿੰਦੇ ਜੇ ਵੀ ਕਰਪਸ਼ਨ ਖਤਮ ਕਰਨੀ ਆ, ਸਾਡੇ ਤਾਂ ਜ਼ੋਰ ਪਾਇਆ ਜਾਂਦਾ ਵੀ ਕਰਪਸ਼ਨ ਕਰੋ, ਤੇ ਤੁਸੀਂ ਲੁੱਟੋ ਲੋਕਾਂ ਨੂੰ ਜੀ, ਲੋਕਾਂ ਨੂੰ ਸਹੂਲਤਾਂ ਨਾ ਦਿਓ, ਲੁੱਟੋ ਲੋਕਾਂ ਨੂੰ।
ਐਕਸਾਈਜ਼ ਡਿਪਾਰਟਮੈਂਟ ਕਹਿ ਰਿਹਾ।
ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੇ ਡੀਸੀ ਗਰਗ ਸਾਹਿਬ ਨੇ, ਸਾਡੇ ਐਕਸਾਈਜ਼ ਵਿਭਾਗ ਦੇ ਹੋਰ ਜਿਹੜੇ ਕਰਮਚਾਰੀ, ਇਹੀ ਸਾਨੂੰ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਰੇਟ ਵਧਾਓ ਜੀ।
ਅੱਜ ਕਿ ਅੱਜ ਕਿਹੜੇ ਅਫਸਰ ਮੌਕੇ ਤੇ ਆਏ ਜਿਨ੍ਹਾਂ ਨੇ ਆਹ ਸੀਲ ਕੀਤਾ ਤੁਹਾਡਾ?
ਇਹ ਸਾਰੇ ਜੀ ਉਹਨਾਂ ਦੇ ਡੀਸੀ ਗਰਗ ਸਾਹਿਬ ਹੀ ਦੱਸ ਸਕਦੇ ਆ, ਉਹਨਾਂ ਦੀਆਂ ਟੀਮਾਂ ਸਾਰੀਆਂ ਜੀ। ਤਿੰਨ ਦਿਨ ਤੋਂ ਸਾਡੇ ਖਿਲਾਫ ਟੀਮਾਂ ਚੜੀਆਂ ਜੀ।
ਉਹ ਭਾਈ ਦੀ ਗੱਲ ਆ ਲਓ ਭਾਈ।
ਆਓ ਭਾਈ, ਤੁਸੀਂ ਆਓ।